ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪਿੰਡ ਡਡਵਾਂ ਦੇ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਮੀਟਿੰਗ ਕੀਤੀ ਗਈ ਆ। ਇਹ ਮੀਟਿੰਗ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਨਿਰਦੇਸ਼ਾਂ ਦੇ ਵਿੱਚ ਹੋਈ ਆ। ਅੱਜ ਅਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਬਹੁਤ ਹੀ ਸੂਝਵਾਨ ਅਮਿਤ ਕੁਮਾਰ ਜੀ ਨੂੰ ਪ੍ਰਧਾਨ ਬਣਾਇਆ ਗਿਆ ਹੈ। ਉਹਨਾਂ ਦੇ ਨਾਲ ਸੁਨੀਲ ਕੁਮਾਰ ਨੂੰ ਵਾਈਸ ਪ੍ਰਧਾਨ ਬਣਾਇਆ ਗਿਆ ਹੈ ਔਰ ਦਰਜਾ ਬਦਰਜਾ ਸਾਰਿਆਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ ਨੇ। ਇੱਕ ਹੋਰ ਬਹੁਤ ਹੀ ਜ਼ਰੂਰੀ ਸੂਚਨਾ ਹੈ ਕਿ ਜਿਹੜੀ ਸਾਡੀ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਇੱਕ ਸ਼ੁਭ ਯਾਤਰਾ ਕੱਢੀ ਜਾਣੀ ਆ, ਜਿਹਦੀ ਵਿੱਚ ਮੇਨ ਮੁੱਖ ਮਹਿਮਾਨ ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਪਹੁੰਚ ਰਹੇ ਨੇ। ਉਹਦਾ ਸਮਾਂ ਆ 10 ਵਜੇ। ਮੈਂ ਤੁਹਾਨੂੰ ਉਹਨਾਂ ਦੀ ਲੋਕੇਸ਼ਨ ਦੱਸ ਦਿੰਦਾ ਕਿ ਜਿਹੜੀ 7 ਨੰਬਰ ਸਕੀਮ ਆ, ਬਿਲਕੁਲ ਨਿਊ ਬੱਸ ਸਟੈਂਡ ਦੇ ਲਾਗੇ ਆਪਾਂ ਸਟਾਰਟ ਹੋਣਾ ਹੈ। ਉੱਤੋਂ ਜਿਹੜਾ ਨਿਊ ਇੱਕ ਪੁਲ ਬਣਿਆ ਆ, ਜਿਹਨੂੰ ਸੰਗਲਪੁਰੇ ਰੋਡ ਨੂੰ ਆਪਾਂ ਨਿਕਲ ਕੇ ਤੇ ਜਹਾਜ਼ ਚੌਂਕ ਨੂੰ ਜਾ ਕੇ ਤੇ ਸਬਜ਼ੀ ਮੰਡੀ ਦੇ ਵਿੱਚ ਜਾ ਕੇ ਜਿਹੜੀ ਸਮਾਪਤ ਕੀਤੀ ਜਾਵੇਗੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਦੋਵੇਂ ਜਿਹੜੀਆਂ ਸਾਡੀਆਂ ਸ਼ੁਭ ਯਾਤਰਾ 17 ਔਰ 20 ਤਰੀਕ ਨੂੰ ਜਿਹੜੀ ਪਾਸਟਰ ਅੰਕਰ ਯੂਸਫ ਨਰੂਲਾ ਜੀ ਹੁਣਾਂ ਵੱਲੋਂ ਸਾਡੀ ਖਾਂਬਰਾ ਚਰਚ ਵੱਲੋਂ ਵੱਡੀ ਜਿਹੜੀ ਸ਼ੁਭ ਯਾਤਰਾ ਆ, ਉਹਦੇ ਵਿੱਚ ਸਾਰੇ ਹੀ ਸ਼ਾਮਲ ਹੋਵੋ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਪਰਮੇਸ਼ਰ ਦੀ ਬਰਕਤਾਂ ਪਾਓ, ਉਹਦੇ ਵਿੱਚ ਸ਼ਾਮਲ ਹੋਵੋ। ਇਹਨਾਂ ਨੂੰ ਆਸ਼ਵਾਸਨ ਇਹ ਦਵਾਇਆ ਸਾਨੂੰ ਕਿ ਗਲੋਬਲ ਐਕਸ਼ਨ ਕਮੇਟੀ ਜਿਹੜੀ ਤੁਹਾਡੇ ਨਾਲ ਆ, ਦਿਨ ਰਾਤ ਜਿਹੜੀ ਕੋਈ ਵੀ ਕੰਮ ਸਾਨੂੰ ਕਹਿ ਸਕਦੇ ਆ, ਤੁਸੀਂ ਘਬਰਾਉਣ ਦੀ ਲੋੜ ਨਹੀਂ ਹੈਗੀ। ਸਾਡੀ ਇੰਟਰਨੈਸ਼ਨਲ ਪ੍ਰਧਾਨ ਜਤਿੰਦਰ ਮਸੀਹ ਗੌਰਵ ਜੀ ਇਹਨਾਂ ਦੇ ਨਾਲ ਆ, ਸਾਡੀ ਜ਼ਿਲ੍ਹੇ ਦੀ ਟੀਮ ਸਾਡੇ ਨਾਲ ਇਹਨਾਂ ਦੇ ਨਾਲ ਆ। ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਡਰਨ ਦੀ ਲੋੜ ਨਹੀਂ ਹੈਗੀ ਕਿਸੇ ਤੋਂ।
ਤਾਂ ਬੋਲेंगे ਹਾਲੇਲੂਇਆ।
ਹਾਲੇਲੂਇਆ।
ਹੱਥ ਉਠਾ ਕੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਸੋ ਸਾਰਿਆਂ ਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜੈ ਮਸੀਹ ਦੀ। ਮੈਂ ਪਾਸਟਰ ਰੋਬਿਨ ਸੰਧੂ। ਸੋ ਅੱਜ ਪਰਮੇਸ਼ਰ ਦਾ ਬਹੁਤ ਜ਼ਿਆਦਾ ਧੰਨਵਾਦ ਕਰਨੇ ਆ ਕਿ ਅੱਜ ਦਾ ਸੁੰਦਰ ਸਮੇਂ ਦੇ ਲਈ ਖੁਦਾ ਦਾ ਅਸੀਂ ਦਿਲੋਂ ਧੰਨਵਾਦ ਕਰਨੇ ਆ ਕਿ ਉਹ ਅੱਜ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਵਿੱਚ ਇੱਕ ਹੋਰ ਪਰਮੇਸ਼ਰ ਬੜੇ ਵੱਡੇ ਲੈਵਲ ਦੇ ਉੱਤੇ ਵਾਧਾ ਹੋਇਆ। ਪਿੰਡ ਡਡਵਾਂ ਦੇ ਵਿੱਚ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦਾ ਇੱਕ ਬੜਾ ਵੱਡਾ ਵਾਧਾ ਹੋਣ ਦੇ ਕਰਕੇ ਪਰਮੇਸ਼ਰ ਦਾ ਧੰਨਵਾਦ ਕਿ ਸਾਡੀ ਗਲੋਬਲ ਐਕਸ਼ਨ ਕਮੇਟੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਇੱਕ ਟੀਮ ਸਾਨੂੰ ਤਿਆਰ ਕਰਨ ਨੂੰ ਪਰਮੇਸ਼ਰ ਨੇ ਸਾਨੂੰ ਮੌਕਾ ਦਿੱਤਾ। ਸੋ ਬੜੀ ਵਧੀਆ ਪਰਮੇਸ਼ਰ ਦਾ ਧੰਨਵਾਦ ਕਰਨੇ ਆ ਕਿ ਅੱਜ ਗਲੋਬਲ ਐਕਸ਼ਨ ਕਮੇਟੀ ਦੇ ਵਿੱਚ ਸਾਡੇ ਅਮਿਤ ਕੁਮਾਰ ਜੀ ਔਰ ਸਾਡੇ ਸੁਨੀਲ ਜੀ ਨੂੰ ਇਹ ਜ਼ਿੰਮੇਵਾਰੀਆਂ ਜਿਹੜੀਆਂ ਪ੍ਰਧਾਨਗੀਆਂ ਦਿੱਤੀਆਂ ਗਈਆਂ ਵਾ। ਸੋ ਪਰਮੇਸ਼ਰ ਦਾ ਬੜਾ ਧੰਨਵਾਦ ਆ ਕਿ ਕਾਫੀ ਵਧੀਆ ਰੀਤੀ ਦੇ ਨਾਲ ਇਹ ਗਲੋਬਲ ਐਕਸ਼ਨ ਕਮੇਟੀ ਦੇ ਵਿੱਚ ਕੰਮ ਕਰਨਗੇ। ਸੋ ਮੈਂ ਇਹਨਾਂ ਨੂੰ ਇਹੀ ਆਸ਼ਵਾਸਨ ਦਿੰਦਾ ਵਾਂ ਕਿ ਇਹ ਜੋ ਵੀ ਗਲੋਬਲ ਐਕਸ਼ਨ ਕਮੇਟੀ ਦੇ ਵਿੱਚ ਆਏ ਆ, ਸੋ ਹਰ ਕੰਮ ਨੂੰ ਲੈ ਕੇ ਪਹਿਲ ਦੀ ਆਧਾਰ ਦੇ ਉੱਤੇ ਸਾਡੀ ਗਲੋਬਲ ਐਕਸ਼ਨ ਕਮੇਟੀ ਇਹਨਾਂ ਦਾ ਪੂਰਾ ਯਾਨੀ ਕਿ ਧਿਆਨ ਰੱਖੇਗੀ ਔਰ ਜਿੱਥੇ ਵੀ ਕਿਤੇ ਵੀ ਯਾਨੀ ਕਿ ਇਹਨਾਂ ਨੂੰ ਜ਼ਰੂਰਤ ਪਵੇਗੀ, ਸਾਡੀ ਗਲੋਬਲ ਐਕਸ਼ਨ ਕਮੇਟੀ ਤਿਆਰ ਆ। ਔਰ ਇਹ ਬਹੁਤ ਅੱਛੇ ਇਨਸਾਨ ਆ, ਵਧੀਆ ਪਹਿਲਾਂ ਵੀ ਕੰਮ ਕਰ ਰਹੇ ਆ ਤੇ ਹੁਣ ਵੀ ਇਹ ਗਲੋਬਲ ਐਕਸ਼ਨ ਕਮੇਟੀ ਦੇ ਵਿੱਚ ਆਏ ਆ, ਨਵੇਂ ਆਏ ਆ। ਸੋ ਇਹਨਾਂ ਦਾ ਆਉਣ ਦੇ ਉੱਤੇ ਸਾਡੀ ਪੂਰੀ ਗਲੋਬਲ ਐਕਸ਼ਨ ਕਮੇਟੀ ਇਹਨਾਂ ਦਾ ਸਵਾਗਤ ਕਰਦੀ ਆ। ਸੋ ਬਹੁਤ ਵਧੀਆ ਤਰੀਕੇ ਦੇ ਨਾਲ ਇਹ ਕੰਮ ਕਰਨਗੇ।
ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦਾ ਜਿਹੜਾ ਮੁੱਖ ਏਜੰਡਾ ਵਾ, ਲਗਭਗ ਅਸੀਂ ਸਭ ਲੋਕ ਫੇਸਬੁੱਕ ਰਾਹੀਂ ਜਾਂ ਸੋਸ਼ਲ ਮੀਡੀਆ ਰਾਹੀਂ ਦੇਖਦੇ ਹਾਂ ਇਹਨਾਂ ਦੀਆਂ ਗਤੀਆਂ ਵਿਧੀਆਂ ਨੂੰ। ਬਹੁਤ ਵਧੀਆ ਢੰਗ ਨਾਲ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਕੰਮ ਕਰ ਰਹੀ ਆ। ਰੱਬ ਦੇ ਦਾਸ ਸ੍ਰੀ ਪਾਸਟਰ ਅੰਕੁਰ ਨਰੂਲਾ ਜੀ, ਜਿਨ੍ਹਾਂ ਵੱਲੋਂ ਸਥਾਪਿਤ ਕੀਤੀ ਗਈ ਆ, ਉਹਨਾਂ ਨੇ ਸਾਨੂੰ ਬਹੁਤ ਵਧੀਆ ਸੂਝਵਾਨ ਲੀਡਰ ਸ੍ਰੀ ਜਤਿੰਦਰ ਗੌਰਵ ਜੀ ਪ੍ਰਧਾਨ ਜਿਹੜੇ ਆ ਸਾਡੇ ਨੈਸ਼ਨਲ, ਉਹਨਾਂ ਦੀ ਰਹਿਨਮਾਈ ਹੇਠ ਸਭ ਕੰਮ ਚੱਲ ਰਹੇ ਆ। ਜਿਵੇਂ ਕਿ ਸਾਨੂੰ ਵੀ ਮੌਕਾ ਮਿਲਿਆ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਵਿੱਚ ਕੰਮ ਕਰਨ ਦਾ, ਬਹੁਤ ਵਧੀਆ ਲੱਗਾ, ਬਹੁਤ ਚੰਗਾ ਲੱਗਦਾ ਕੰਮ ਕਰਨਾ, ਚੰਗੇ ਢੰਗ ਦੇ ਨਾਲ ਕੰਮ ਚੱਲ ਰਿਹਾ ਵਾ। ਜਿਵੇਂ ਕਿ ਅੱਜ ਇਸ ਨਗਰ ਦੇ ਵਿੱਚ ਪਿੰਡ ਡਡਵਾਂ ਧਾਰੀਵਾਲ, ਇੱਥੇ ਵੀ ਗਲੋਬਲ ਐਕਸ਼ਨ ਕਮੇਟੀ ਦੇ ਕੰਮਾਂ ਨੂੰ ਦੇਖਦੇ ਹੋਏ ਸਾਡੇ ਰਿਟਾਇਰਡ ਥਾਣੇਦਾਰ ਸਾਹਿਬ, ਇਹਨਾਂ ਨੇ ਪਹਿਲੇ ਥਾਣੇਦਾਰ ਹੀ ਪੰਜਾਬ ਪੁਲਿਸ ਦੇ ਵਿੱਚ ਉੱਥੇ ਰਹਿ ਕੇ ਸੇਵਾ ਕੀਤੀ। ਰਿਟਾਇਰ ਹੋਣ ਤੋਂ ਬਾਅਦ ਇਹਨਾਂ ਨੂੰ ਚੰਗਾ ਲੱਗਾ ਕਿ ਮੈਂ ਗਲੋਬਲ ਐਕਸ਼ਨ ਕਮੇਟੀ ਦੇ ਵਿੱਚ ਰਹਿ ਕੇ ਵੀ ਕੰਮ ਕਰਾਂ। ਮੈਂ ਪਰਮੇਸ਼ਵਰ ਦਾ ਧੰਨਵਾਦ ਕਰਦਾ ਹਾਂ। ਬਹੁਤ ਅੱਛੇ ਅਹੁਦਿਆਂ ਦੇ ਲੋਕ, ਜਿਹੜੇ ਵਧੀਆ ਵਧੀਆ ਪੜ੍ਹੇ ਲਿਖੇ ਲੋਕ, ਸਿਆਣੇ ਤੇ ਕਾਬਲ ਇਸ ਕਮੇਟੀ ਦੇ ਵਿੱਚ ਜੁਆਇਨ ਹੋ ਰਹੇ ਆ ਔਰ ਬਹੁਤ ਵਧੀਆ ਢੰਗ ਨਾਲ ਕੰਮ ਕਰਦੇ ਆ।
ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਪਿੰਡ ਡਡਵਾਂ ਦੇ ਵਿੱਚ ਸਾਡੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਦੇ ਨਿਰਦੇਸ਼ਾਂ ਹੇਠ, ਜਿਸ ਵਿੱਚ ਸਾਡੇ ਪ੍ਰਧਾਨ ਦੀਪਕ ਲੋਪਾ ਜੀ, ਐਡਵਾਈਜ਼ਰ ਦਲਜੀਤ ਮਸੀਹ ਦੀ, ਸਾਡੇ ਪਾਸਟਰ ਵਿੰਗ ਦੇ ਪ੍ਰਧਾਨ ਰੋਬਨ ਸੰਧੂ ਜੀ ਦੇ ਪਿੰਡ ਵਿਖੇ ਅੱਜ ਇੱਕ ਨਵੀਂ ਕਮੇਟੀ ਦਾ ਗਠਨ ਕੀਤਾ। ਸਰਕਲ ਪ੍ਰਧਾਨ ਲਾਏ ਗਏ ਨੇ ਸਾਡੇ ASI retired Amit ਜੀ, ਉਹਨਾਂ ਨਾਲ ਸੁਨੀਲ ਰੰਧਾਵਾ ਤੇ ਨਾਲ ਹੋਰ ਵੀ ਸਾਡੇ ਕਾਫੀ ਸੂਝਵਾਨ ਮੈਂਬਰ ਜਿਹੜੇ ਆ ਉਹ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵਿੱਚ ਕੰਮ ਕਰਨਗੇ। ਉਹ ਸਾਡੀ ਹਰ ਪੱਖੋਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੀ ਜਿੱਥੇ ਵੀ ਡਿਊਟੀ ਲਾਏਗੀ ਉਹ ਡਿਊਟੀ ਨਿਭਾਉਣਗੇ, ਤਨਦੇਹੀ ਨਾਲ ਡਿਊਟੀ ਨਿਭਾਉਣਗੇ। ਸਾਡਾ ਮੁੱਖ ਮੁੱਦਾ ਹੈ ਸਾਡੇ ਪਾਸਟਰਾਂ ਨੂੰ ਪ੍ਰੋਟੈਕਟ ਕਰਨਾ, ਆਪਣੀ ਕੌਮ ਨੂੰ ਜਾਗਰਿਤ ਕਰਨਾ, ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਚੰਗੀ ਤਰ੍ਹਾਂ ਜਾਗਰਿਤ ਕਰਕੇ ਤੇ ਰਾਜਨੀਤਿਕ ਪੱਧਰ ਤੇ, ਆਰਥਿਕ ਪੱਧਰ ਤੇ ਉਹਨਾਂ ਦਾ ਜਿਹੜਾ ਹੈਗਾ ਵਾ ਇੱਕ ਮਸੀਹ ਰਾਜ ਕਾਇਮ ਕਰਨਾ ਤੇ ਲੋਕਾਂ ਨੂੰ ਮਸੀਹ ਨਾਲ ਜੋੜਨਾ ਤੇ ਉਹਨਾਂ ਦੀ ਦੇਖ ਰੇਖ ਕਰਨਾ।
ਮੈਂ ਸਾਬਕਾ ਥਾਣੇਦਾਰ ਅਮਿਤ ਕੁਮਾਰ ਮੇਰਾ ਨਾਮ ਹੈ ਅਤੇ ਮੈਂ ਭਰੋਸਾ ਦਿਵਾਉਂਦਾ ਕਿ ਜਿਸ ਤਰ੍ਹਾਂ ਮੈਂ ਪੰਜਾਬ ਪੁਲਿਸ ਵਿੱਚ ਬੜੀ ਇਮਾਨਦਾਰੀ 32 ਸਾਲ ਨੌਕਰੀ ਕੀਤੀ ਹੈ, ਮੈਂ ਉਸ ਤੋਂ ਵੀ ਵੱਧ ਕੇ ਤਨ ਮਨ ਧਨ ਨਾਲ ਗਲੋਬਲ ਐਕਸ਼ਨ ਕਮੇਟੀ ਦੀ ਸੇਵਾ ਕਰਾਂਗਾ। ਅਤੇ ਮੈਂ ਇਸ ਗੱਲ ਦੀ ਬੜੀ ਖੁਸ਼ੀ ਮਹਿਸੂਸ ਕਰਦਾ ਕਿ ਸਾਡੇ ਪਾਪਾ ਜੀ ਅੰਕੁਰ ਨਰੂਲਾ ਜੀ ਨੇ ਜਿਹੜਾ ਕਿ ਇੱਕ ਗਲੋਬਲ ਐਕਸ਼ਨ ਕਮੇਟੀ ਬਣਾਈ ਆ, ਇਹਦੇ ਨਾਲ ਲੋਕਾਂ ਦਾ ਬਹੁਤ ਹੀ ਭਰੋਸਾ ਵਧਣ ਡਿਆ ਤਾਂ ਕਿ ਅਸੀਂ ਸਿਆਸੀ ਤੌਰ 'ਤੇ ਵੀ ਜਾਗਰੂਕ ਹੋ ਸਕੀਏ।
ਕਿਉਂਕਿ ਸਭ ਦੀ ਕੌਮ ਦੀ ਸਭ ਤੋਂ ਵੱਡੀ ਕਮਜ਼ੋਰੀ ਇਹ ਵੀ ਅਸੀਂ ਸਿਆਸੀ ਤੌਰ 'ਤੇ ਬਹੁਤ ਹੀ ਪਿਛੜੇ ਹੋਏ ਸਾਂ, ਤੇ ਤਾਂ ਹੀ ਅਸੀਂ ਹਰ ਗੱਲ 'ਚ ਪਿਛੜ ਗਏ ਹਾਂ। ਉਹਨਾਂ ਨੇ ਇੱਕ ਬੜਾ ਹੀ ਵੱਡਾ ਹੁਲਾਰਾ ਮਾਰਿਆ ਤਾਂ ਕਿ ਇੱਕ ਕੌਮ ਨੂੰ ਮਤਲਬ ਵੀ ਸਿਆਸੀ ਤੌਰ 'ਤੇ ਜਾਗਰਤ ਕਰਨ ਦਾ। ਉਮੀਦ ਆ ਕਿ ਆਉਣ ਵਾਲੇ ਸਮੇਂ ਵਿੱਚ ਸਾਡੇ ਮਤਲਬ ਕਿ ਸਾਰੇ ਅਹੁਦੇਦਾਰੀਆਂ ਸਾਨੂੰ ਵਧੀਆ ਢੰਗ ਨਾਲ ਮਿਲਣਗੀਆਂ, ਜਿਹਦੇ ਵਿੱਚ ਸਾਡਾ ਵੀ ਗੈਰ ਕੌਮਾਂ ਵਾਂਗੂ ਮਾਨ ਸਨਮਾਨ ਵਧੇਗਾ।